ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਪਹੁੰਚਿਆ ਕਾਲੇ ਬਾਈ ਕੋਲ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ, ਪਿੰਡ ਨਾਗਰਾ ਕਾਲੇ ਬਾਈ ਜੀ ਕੋਲ ਪਹੁੰਚਿਆ। ਬਾਖੜ ਗੱਬਣ ਝੋਟੀ ਦਿਖਾਵਾਂਗੇ। ਤੇ ਕੀ ਹਾਲ ਨੇ ਬਾਈ ਜੀ?
ਠੀਕ ਠੀਕ ਹੈ।
ਹੋਰ ਜੀ ਠੀਕ ਠਾਕ ਘਰ ਪਰ?
ਹਾਂ ਹਾਂ।
ਤੇ ਬਾਈ ਦੀ ਝੋਟੀ ਦਿਖਾਵਾਂਗੇ। ਬਾਈ ਜੀ ਤੋਰ ਕੇ ਦਿਖਾਓ। ਲੈ ਆਜੋ ਸੱਜਣੋ, ਤੁਹਾਨੂੰ ਝੋਟੀ ਦਿਖਾਉਣੇ ਆ ਤੋਰ ਕੇ। ਕਟਰੂ ਨਾਲ ਆ ਝੋਟੀ ਦੇ। ਬਾਈ ਕਹਿੰਦਾ ਕਟਰੂ ਰੱਖਣਾ ਨਹੀਂ, ਵਿੱਚ ਬੰਦੇ ਬਹੁਤ ਰੱਖ ਲੈਂਦੇ ਨੇ, ਕਟਰੂ ਵੀ ਬਾਈ ਨਾਲ ਦੇਊਗਾ ਆਪਾਂ ਨੂੰ। ਆ ਦੇਖ ਸਕਦੇ ਹੋ ਭਲੂਣ ਸੂਈ ਹੋਈ ਆ ਇਹ। ਬਾਕੀ ਡਿਟੇਲ ਲੈ ਕੇ ਦੇਵਾਂਗੇ ਬਾਈ ਤੋਂ। ਜਮੀ ਜਾਮਣ ਵਰਗੀ ਕਾਲੀ ਝੋਟੀ ਆ, ਕੱਲਾ ਕੱਲਾ ਥਣ ਆ, ਚੋਈ ਹੋਈ ਦੀ ਵੀਡੀਓ ਆ ਬਾਈ, ਕੋਈ ਆਪਾਂ ਐ ਨਹੀਂ ਦਿਖਾਉਂਦੇ ਵੀ ਇੱਕ ਦਿਨ ਦੀ ਛੱਡ ਕੇ ਦਿਖਾਵਾਂਗੇ, ਚੋਈ ਹੋਈ ਦੀ ਵੀਡੀਓ ਆ, ਤੁਹਾਨੂੰ ਦਿਖਾਉਣੇ ਆ। ਲੈ ਥਣ ਤੁਹਾਨੂੰ ਦਿਖਾ ਦੇ ਕਹੂਗੀ, ਲੇਵੇ ਤੇ ਮਾਰਦੇ ਕੈਮਰਾ, ਥਣ ਦਿਖਾ ਦੇ। ਗੱਬਣ ਝੋਟੀ ਆ, ਬਾਖੜ ਗੱਬਣ, ਮੁੱਠੀ ਵਾਲਾ ਥਣ ਆ, ਵੱਖਰਾ ਵੱਖਰਾ ਥਣ ਆ, ਦੇਖ ਸਕਦੇ ਹੋ ਮਿੱਤਰੋ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ ਝੋਟੀ ਦੀ। ਰੰਗ ਬੰਨ ਦੀ ਬਹੁਤ ਵਧੀਆ ਤੇ ਬਾਕੀ ਕੁੰਡੀ ਸਕੀਨ ਝੋਟੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦਿਖਾਉਣੇ ਆ ਤੁਹਾਨੂੰ। ਫੇਸ ਲਵੇ ਕਰ ਦਿਓ, ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟਾ ਸਿੰਗ, ਕੁੰਡੀ ਝੋਟੀ ਤੇ ਬਾਕੀ ਜਾਮਣ ਵਰਗਾ ਕਾਲਾ ਰੰਗ, ਰੰਗ ਬੰਨ ਦੀ ਬਹੁਤ ਵਧੀਆ। ਤੇ ਇਹ ਕਟਰੂ ਆ ਮਗਰ, ਕਟਰੂ ਦਿਖਾ ਦੇ ਬਾਈ। ਉਹ ਕੱਟਾ ਹੀ ਕੱਟੀ ਆ ਬਾਈ, ਕੱਟਾ ਬਾਈ, ਕਟਰੂ ਚੰਗਾ ਕਟਰੂ ਵੀ।
ਕੱਟਾ ਬਾਈ।
ਤੇ ਬਾਈ ਤੋਂ ਡਿਟੇਲ ਲੈ ਕੇ ਦੇਣਾ। ਬਾਈ ਜੀ ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਛੇ ਕਿਲੋ
ਛੇ ਲੀਟਰ ਦੁੱਧ ਆ। ਤੇ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਛੇ ਮਹੀਨੇ ਦੀ ਗੱਭਣ।
ਬਾਈ ਕਹਿੰਦਾ ਛੇ ਲੀਟਰ ਦੁੱਧ ਆ, ਛੇ ਮਹੀਨੇ ਦੀ ਗੱਭਣ ਆ। ਤੇ ਬਾਕੀ ਆਪਾਂ ਨੂੰ ਡਾਕਟਰ ਤੋਂ ਚੈੱਕ ਕਰਾਈ ਹੋਈ ਆ, ਜਿਹੜੇ ਮਰਜ਼ੀ ਤੋਂ ਵੀਰ ਸੱਜਣ ਕਰਾਵੇ ਜਿਹਨੇ ਖਰੀਦਣੀ ਆ।
ਜਿਹੜੇ ਮਰਜ਼ੀ ਤੋਂ ਕਰਾ ਦੇ ਬਈ।
ਤੇ ਕਟਰੂ ਵੀ ਨਾਲ ਦੇਊ ਬਾਈ। ਬਾਕੀ ਤੇ ਮੁੱਲ ਮਾੜੀ ਕੀ ਆ ਬਾਈ?
ਮੁੱਲ ਬੜੀ ਬਈ ਛਿਆਹਠ ਹਜ਼ਾਰ ਦੀ।
ਛਿਆਹਠ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੋ ਜੂਗੀ। ਬਾਕੀ ਮੌਕੇ ਤੇ ਜਿਹੜਾ YouTube channel ਨੂੰ ਦੇਖ ਕੇ ਉਹ ਵੀਡੀਓ ਹੋ ਜੂਗਾ ਮਾਣ ਤਾਣ।
ਕਰ ਦੇ।
ਬਾਈ ਕਹਿੰਦਾ ਮਾਣ ਤਾਣ ਹੋ ਜੂਗਾ ਜਿਹੜਾ YouTube channel ਨੂੰ ਦੇਖ ਕੇ ਉਹ ਛਿਆਹਠ ਹਜ਼ਾਰ ਦੀ ਦੇਊਗਾ ਬਾਈ। ਬਾਕੀ ਦੇਖ ਸਕਦੇ ਹੋ ਰੰਗ ਕਾਲਾ ਰੰਗ ਆ ਜਮੀ, ਦੇਖ ਸਕਦੇ ਹੋ ਪਿੰਡਾ ਪਤਲਾ, ਪਤਲੇ ਮਾਸ ਦੀ ਆ। ਬਾਕੀ ਛੇ ਮਹੀਨੇ ਦੀ ਗੱਭਣ, ਛੇ ਲੀਟਰ ਦੁੱਧ ਵੀ ਦੇ ਰਹੀ ਆ ਮਿੱਤਰੋ, ਗੈਰ ਕੱਟਾ।
ਨਾਲ ਕੱਟੂ
ਤੇ ਬਾਕੀ ਆਪਾਂ ਛਿਆਹਠ ਹਜ਼ਾਰ ਦੀ ਦੇ ਦਾਂਗੇ, ਬਾਕੀ ਮਾਣ ਤਾਣ ਹੋ ਜੂ ਹਨਾ।
ਹਾਂ ਕਰ ਦਾਂਗੇ।
ਠੀਕ ਆ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ।
ਸੰਗਰੂਰ ਬਾਈ।
ਠੀਕ ਆ ਜੀ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਤਰਤਾਲੀ ਅਠਵੰਜਾ ਚਾਰ ਸੌ ਨੱਬੇ ਵੀਰੇ।
ਠੀਕ ਆ ਜੀ ਵੀਰੇ। ਤੇ ਜੇ ਆਪਣੀ ਮਿੱਤਰੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।